ਕੱਲ੍ਹ ਦੇਰ ਰਾਤ ਰਸਤੇ ਨੂੰ ਲੈ ਕੇ ਹੋਏ ਝਗੜੇ ਵਿੱਚ ਨੌਜਵਾਨ ਕਰਮਜੀਤ ਦੀ ਮੌਤ ਹੋ ਗਈ। ਅੱਜ ਕਰਮਜੀਤ ਦੇ ਪਰਿਵਾਰਕ ਮੈਂਬਰਾਂ ਨੇ ਕਰਮਜੀਤ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਹੈ ਅਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਕਿਹਾ।
ਮੈਨੂੰ ਇਨਸਾਫ ਦਿਲਾ ਦਿਓ। ਮੇਰਾ ਬਹੁਤ ਭੋਲਾ ਸੀ, ਬਹੁਤ ਭੋਲਾ ਸੀ ਮੇਰਾ ਕਵੀ। ਉਹਨੇ ਕੁਝ ਨਹੀਂ ਕੀਤਾ, ਉਹ ਛਡਾਉਂਦਾ ਪਿਆ ਸੀ, ਉਹਦੇ ਮਾਰਿਆ ਉਹਨਾਂ ਨੇ ਇੱਥੇ ਮਾਰਿਆ ਕਿਰਚੋ ਦੇ, ਉਹ ਮਰ ਗਿਆ ਉੱਥੇ ਹੀ। ਮੇਰਾ ਕਵੀ ਉੱਥੇ ਮਰ ਗਿਆ। ਉਹ ਯਾਰ, ਮੇਰੇ ਕਵੀ ਤੇ ਤਰਸ ਨਹੀਂ ਆਇਆ। ਮੇਰੇ ਕਵੀ ਨੂੰ ਇਨਸਾਫ ਜੇ ਨਾ ਦਿਲਾਇਆ ਨਾ, ਫੇਰ ਇੱਥੇ ਹੀ ਆ ਕੇ ਮੈਂ ਇੱਦਾਂ ਹੀ ਕਰੂੰਗੀ, ਇੱਦਾਂ ਹੀ ਸਭ ਕੁਝ। ਮੈਂ ਮਰ ਜਾਣਾ ਇੱਥੇ ਆ ਕੇ। ਮੈਂ ਆਪਣੇ ਕਵੀ ਨੂੰ ਇਨਸਾਫ ਦਿਲਾਣਾ ਵਾ।
ਪੁਲਿਸ ਦੇ ਆਲਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜਾਂਚ ਅਧਿਕਾਰੀ ਪਿਆਰਾ ਸਿੰਘ ਨੇ ਕਿਹਾ।
ਮਰਡਰ ਹੋਇਆ ਵਾ, ਉਹਦੇ ਬਾਰੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਉਹਦੇ ਵਿੱਚ ਰਾਤ ਕੋਈ 1:30 ਵਜੇ ਦੇ ਕਰੀਬ ਲੋਹੜੀ ਸੇਕ ਰਹੇ ਸੀ। ਉਹਦੇ ਮੋਟਰਸਾਈਕਲ 'ਤੇ ਆਏ ਦੋ ਬੰਦੇ, ਉਹਨਾਂ ਨਾਲ ਤਕਰਾਰ ਹੋ ਗਿਆ, ਉੱਥੇ ਇੱਕ ਬੰਦਾ ਮਰਡਰ ਹੋ ਗਿਆ। ਉਹ ਬੰਦੇ ਦੇ ਉਹਦੇ ਫਾਦਰ ਸਾਹਿਬ ਜਿਹੜਾ ਮਨਜੀਤ ਸਿੰਘ, ਉਹਦੇ ਬਿਆਨ 'ਤੇ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਹੁਣ ਉਹਦਾ ਪੋਸਟਮਾਰਟਮ ਹੋ ਗਿਆ। ਪੋਸਟਮਾਰਟਮ ਤੋਂ ਬਾਅਦ ਉਹਨਾਂ ਬੰਦੇ 'ਤੇ ਰੇਡ ਕਰਕੇ ਉਹਨਾਂ ਨੂੰ ਫੜ ਲੈਣਾ।
ਤੇ ਜਿਹੜੇ ਦੋਸ਼ੀ ਆ, ਉਹ ਕੋਈ ਗ੍ਰਿਫਤਾਰ ਜਾਂ ਕੋਈ ਉਹਨਾਂ ਦਾ ਪਤਾ?
ਨਹੀਂ, ਹਜੇ ਉਹਨਾਂ ਦੇ ਘਰ ਰੇਡ ਕਰ ਰਿਹਾ, ਹਜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ।
ਤੇ ਜਿਹੜਾ ਅੱਜ ਉਹਨਾਂ ਨੇ ਇੱਥੇ ਪ੍ਰਦਰਸ਼ਨ ਕੀਤਾ ਰੋਡ ਦੇ ਉੱਪਰ ਲਾਸ਼ ਨੂੰ ਰੱਖ ਕੇ।
ਆਹੋ, ਉਹਨਾਂ ਨੂੰ ਕਹਿ ਤਾ, ਉਹਨੂੰ ਸਮਝਾ ਤਾ, ਕਹਿੰਦੇ ਠੀਕ ਆ, ਅਸੀਂ ਉਹਨਾਂ ਦੀ ਕੋਸ਼ਿਸ਼ ਕਰਕੇ ਬੰਦੇ ਜਿਹੜੇ ਆ ਮੇਨ ਦੋਸ਼ੀ ਆ, ਉਹਨੂੰ ਫੜ ਕੇ ਦਿੱਤਾ ਜਾਊ।